ਥੈਂਕ ਯੂ ਸਰ ਵੈਲੀ ਹਾਂਜੀ ਤੋਂ ਅੱਛਾ ਇਹ ਪੋਲੀਓ ਤੇ ਹਸ ਬੂੰਦਾਾਂ ਚ ਪੁਲਾਉਂਦੀਆਂ ਨੇ ਸਾਰੇ ਜਗ੍ਹਾ ਪੰਜਾਬ ਦੇ ਅੰਦਰ ਪੈਡੇ ਦੀ ਪ੍ਰੋਕਿਊਰਮੈਂਟ ਦਾ ਜਿਹੜਾ ਸਿਰਸਲਾ ਆ ਉਹ ਡੇ ਬਾਈ ਡੇ ਤੇਜ਼ ਹੋ ਰਿਹਾ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਤੇ ਵਿਸ਼ੇਸ਼ ਤੌਰ ਤੇ ਉਹਨਾਂ ਦੇ ਜਿਹੜੇ ਪਰਸਨਲ ਦੇਸ਼ ਨੇ ਕੇਸ ਪ੍ਰਿਗੋਰਮੈਂਟ ਦੇ ਦੌਰਾਨ ਜਨੀਆਂ ਵੀ ਸਾਡੀਆਂ ਪ੍ਰਿਗੋਰਮੈਂਟ ਨਾਲ ਜੁੜੀਆਂ ਫੈਕਲਟੀਜ਼ ਨੇ ਚਾਹੇ ਕਿਸਾਨ ਨੇ ਚਾਹੇ ਆਰਤੀ ਨੇ ਮਿਲਰਜ਼ ਨੇ ਮਜ਼ਦੂਰ ਨੇ ਕੋਈ ਦਿੱਕਤ ਉਹਨਾਂ ਨੂੰ ਮੰਡੀ 'ਚ ਨਾ ਆਵੇ ਇਹਦੇ ਲਈ ਲਗਾਤਾਰ ਸਾਰਾ ਪ੍ਰਸ਼ਾਸਨ ਔਰ ਵਿਸ਼ੇਸ਼ ਤੌਰ ਤੇ ਫੂਡ ਸਪਲਾਈ ਦਾ ਡਿਪਾਰਟਮੈਂਟ ਅਲਰਟ ਹੈਗਾ ਸੋ ਅ ਅੱਜ ਮੈਨੂੰ ਦਸੂਹਾ ਮੰਡੀ ਦੇ ਅੰਦਰ ਆਉਣ ਦਾ ਮੌਕਾ ਮਿਲਿਆ ਸੋਰੀ ਟਾਂਡਾ ਮੰਡੀ ਦੇ ਅੰਦਰ ਸੋ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਔਰ ਇਸ ਇਲਾਕੇ ਦੇ ਹਾਰਮਨ ਪਿਆਰੇ ਐਮ ਐਲ اے ਰਾਜਾ ਗਿਲਜੀ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਚੌਧਰੀ ਸਾਹਿਬ ਐਸ ਡੀ ਐਮ ਸੁਹਾ ਔਰ ਫੂਡ ਸਪਲਾਈ ਦੇ ਸਾਰੇ ਅਧਿਕਾਰੀ ਸਹਿਬਾਨ ਸੋ ਲਗਾਤਾਰ ਮੰਡੀਆਂ ਦੇ ਅੰਦਰ ਜਿਹੜੀ ਉਹ ਪੈਡੀਓ ਆ ਰਹੀ ਹੈ ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ 15,21,000 ਮੀਟੀ ਜਿਹੜਾ ਚਵਾਨਾ ਉਹ ਪਹੁੰਚਿਆ ਹੈ ਜਿਹਦੇ ਵਿੱਚੋਂ 14,41,000 ਸਰਕਾਰ ਵੱਲੋਂ ਖਰੀਦਿਆ ਜਾ ਚੁੱਕਿਆ। ਉਹ ਰੋਜ਼ ਜਿਹੜੀ ਬਣਦੀ ਪੇਮੈਂਟ ਐ ਐਮਐਸਪੀ ਦੇ ਮੁਤਾਬਕ ਉਹ ਕਿਸਾਨ ਦੇ ਖਾਤੇਸ ਰੀਲਿਸ ਕੀਤੀ ਜਾ ਚੁੱਕੀ ਹੈ ਜੋ ਲਗਭਗ 2700 ਕਰੋੜ ਰੁਪਇਆ ਬਣਦੀ ਹੈ। ਸੋ ਜਿਹੜਾ ਖਾਸ ਕਰਕੇ ਮਾਨਜੋਗ ਮੁੱਖ ਮੰਤਰੀ ਜੀ ਦਾ ਵਾਅਦਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਖਰੀਦੀ ਗਈ ਫਸਲ ਦਾ 24 ਘੰਟਿਆਂ ਦੇ ਵਿੱਚ ਵਿੱਚ ਭੁਗਤਾਨ ਕੀਤਾ ਜਾਵੇਗਾ ਬਿਲਕੁਲ 101% ਕਿਸਾਨ ਮੰਡੀ ਚ ਆ ਰਿਹਾ ਔਰ ਜੋ ਆਮ ਇੱਕ ਟ੍ਰੈਡੀਸ਼ਨ ਇੱਥੇ ਰਿਹਾ ਸਾਡੇ ਪੰਜਾਬ ਦੇ ਅੰਦਰ ਕਿ ਦਿਵਾਲੀਆਂ ਤੇ ਦਸਹਰੇ ਕਿਸਾਨ ਦੇ ਮੰਡੀਆਂ ਚ ਗੁਜ਼ਰਦੇ ਰਹੇ ਆ ਜਦੋਂ ਦੀ ਸਰਕਾਰ ਬਣੀ ਆ ਬੜੀ ਸ਼ਾਨਦਾਰ ਪ੍ਰਿਕਰ ਗਵਰਨਮੈਂਟ ਹੁੰਦੀ ਹੈ ਚਾਹੇ ਉਹ ਪੈੜੀ ਦੀ ਹੈ ਚਾਹੇ ਵੀਟ ਦੀ ਹੈ ਔਰ ਇਸ ਵਾਰ ਵੀ 24 24 ਘੰਟਿਆਂ ਦੇ ਅੰਦਰ ਪੇਮੈਂਟ ਜਾਰੀ ਕੀਤੀ ਜਾ ਰਹੀ ਹੈ ਔਰ ਕਿਸਾਨ ਸਵੇਰੇ ਜਾਂਦਾ ਸਾਮ ਨੂੰ ਉਹਦੀ ਫਸਲ ਜਿਹੜੀ ਉਹ ਤੋਲ ਕੇ ਜਿਹੜੀ ਉਹਨੂੰ ਘਰਾਂ ਤੋੜਿਆ ਜਾਂਦਾ ਸੋ ਕੇਂਦਰੀ ਪੂਲ ਦੇ ਲਈ ਜਿਹੜਾ ਸਾਨੂੰ 100 72 ਲੱਖ ਐਮਟੀ ਦਾ ਟਾਰਗੇਟ ਮਿਲਿਆ ਜਿਹੜਾ ਸਾਨੂੰ ਪਾਰਸ ਸਰਕਾਰ ਵੱਲੋਂ ਅਸੀਂ 190 ਲੱਖ ਐਮਟੀ ਦਾ ਬੰਦੋਬਸਤ ਕੀਤਾ ਔਰ ਕਿਉਂਕਿ ਅਸੀਂ ਸਾਰੇ ਹੀ ਜਾਣਦੇ ਹੋ ਕਿ ਬਹੁਤ ਵੱਡੀ ਇੱਕ ਕਰੋਪੀ ਦਾ ਸ਼ਿਕਾਰ ਹੋਇਆ ਪੰਜਾਬ ਹੜਾਂ ਦੀ ਮਾਰ ਤੋਂ ਨਿਕਲ ਕੇ ਆਇਆ ਔਰ ਇਹਦੇ باوجود ਸਾਡੇ ਕਿਸਾਨ ਨੇ ਜਿਹੜੀ ਬੜੀ ਸਖਤ ਮਿਹਨਤ ਦੇ ਰਾਈ ਫਸਲਾਂ ਮਤਲਬ ਸੰਭਾਲੀਆਂ ਨੇ ਉਹ ਅੱਜ ਮੰਡੀ ਚ ਆ ਰਿਹਾ ਸੋ ਲਗਾਤਾਰ ਉਹਦੇ ਤੇ ਪੈਰਾ ਦਿੱਤਾ ਜਾ ਰਿਹਾ 27000 ਕਰੋੜ ਰੁਪਇਆ ਜਿਹੜੀ ਸੀਸੀਐਲ ਹੈ ਉਹ ਵੀ ਸਾਡੇ ਕੋਲ ਅਵੇਲੇਬਲ ਹੈ ਔਰ ਬਾਰਦਾਨਾ ਸਾਡੇ ਕੋਲ ਕੰਪਲੀਟ ਹੈ ਸੋ ਮੈਨੂੰ ਉਮੀਦ ਹੈ ਕਿ ਇਹ ਵੀ ਸੀਜ਼ਨ ਅਸੀਂ ਵਧੀਆ ਪ੍ਰੋਕਿਊਰਮੈਂਟ ਕਰਾਂਗੇ ਸੋ ਅੱਜ ਟਾਂਡਾ ਮੰਡੀ ਦੇ ਅੰਦਰ ਆਏ ਆ ਔਰ ਇੱਥੇ ਵੀ ਕਿਸਾਨਾਂ ਨਾਲੇ ਵਾਦਾ ਕੀ ਕਿਸੇ ਵੀ ਤਰ੍ਹਾਂ ਜਿਨ੍ਹਾਂ ਨੂੰ ਮੰਡੀ 'ਚ ਦਿੱਕਤ ਨਹੀਂ ਆਨ ਦਿੱਤੀ ਜਾਵੇਗੀ ਅੱਛਾ ਪਾਸੇ ਹੀ ਪੜਿਆ ਸੱਚੀ ਗੱਲ ਜੀ ਸੱਚੀ ਗੱਲ ਜੀ ਆਜੋ ਉੱਚਾ ਉਹਦਾ ਨਹੀਂ ਆਉਣਾ ਨਹੀਂ ਦਾਣਾ ਬਹੁਤ ਵਧੀਆ ਬਸ ਨਹੀਂ ਦਾਣਾ ਵੀ ਵਧੀਆ ਹਾਂਜੀ ਬਹੁਤ ਵਧੀਆ ਦਾਣੇ ਵਧੀਆ ਤੁਹਾਡੀ ਨਹੀਂ ਆਓ ਇਧਰ ਗੁਰਿੰਦਰ ਸਿੰਘ ਅੱਛਾ ਮੋਰ ਮੋਰ ਕਕਲਾ ਠੀਕ ਹੈ ਹੋਰ ਨਿਕਲਾਂ ਕਦੋਂ ਆਏ ਮੰਡੀ ਚ ਮੈਂ ਸਵੇਰੇ 8 ਵਜੇ ਆਇਆ ਹਾਂ 8:00 ਵਜੇ ਆਇਆ ਅੱਜ ਹਾਂਜੀ ਤੇ ਹੁਣ ਦੀ ਵੇਲੇ ਹੋ ਰਿਹਾ ਹੈ ਨਾ ਭਰਨਾ ਕਿਹੜੀ ਏਜੰਸੀ ਕਿਹੜੀ ਆ ਪੰਗਰੇ ਇਹ ਪੰਗਰੇ ਰੇਣਾ ਪੰਗਰੇ ਰੇਣਾ ਅੱਛਾ ਕੌਣ ਹੈ ਇਨਸਪੈਕਟਰ ਨਮਨੀਤ ਪੰਗਰੇ ਇਨਸਪੈਕਟਰ ਸਾਹਿਬ ਨਮਨੀਤ ਨਮਨੀਤ ਸਿੰਘ ਨਮਨੀਤ ਕਿੱਥੇ ਹੋ ਨਮਨੀਤ ਜੀ ਮੈਂ ਸਿਕਾ ਕੇ ਲਿਆਂਦਾ ਘਰੋਂ ਹੀ ਥੋੜਾ ਜਿਹਾ ਨਾ ਨਹੀਂ ਬਹੁਤ ਵਧੀਆ ਦੋ ਦਿਨ ਘਰ ਹੀ ਲਾ ਲਏ ਇੱਥੇ ਆ ਕੇ ਨਹੀਂ ਬਹਿਣਾ ਚਲ ਨਹੀਂ ਤਾਂ ਉਹ ਤਾਂ ਹੀ ਕਹਿੰਦੇ ਤੁਹਾਡਾ ਘਰ ਦਵਾਂਗੇ ਇਹ ਮੁੰਡਾ ਹੀ ਹੈ ਅੱਛਾ ਅੱਛਾ ਵੇ ਆ ਸਰ ਜੀ ਟਿਕਲੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਇਹ ਮੁੰਡਾ ਕੀ ਨਾਮ ਹੈ ਤੁਹਾਡਾ ਗੁਰਵਿੰਦਰ ਸਿੰਘ ਗੁਰਵਿੰਦਰ ਨਵਨੀ ਇਹਦੀ ਪੇਮੈਂਟ ਅੱਜ ਹੀ ਬਣਨੀ ਜੀ ਸਰ ਠੀਕ ਹੈ ਗਵਿੰਦਰ ਜੀ ਅੱਜ ਸ਼ਾਮ ਨੂੰ ਨੋਟ ਖਰਜਣਗੇ ਤੁਹਾਡੇ ਖਾਤੇ ਜੀ ਸਰ ਮਿਹਰਬਾਨੀ ਬਹੁਤ ਠੀਕ ਹੈ ਜੀ ਇਹ ਮਾਨ ਸਾਹਿਬ ਦਾ ਹੁਕਮ ਹੈ ਆਦੇਸ਼ ਹੈ ਕੀ 24 ਘੰਟੇ ਦੇ ਵਿੱਚ ਵਿੱਚ ਪਰਚੇਜ ਤੋਂ ਬਾਅਦ ਕਿਸਾਨ ਦੇ ਖਾਤੇ 'ਚ ਪੈਸੇ ਪਾਰ ਹਾਂਜੀ ਇਹ ਆਪਾਂ ਸੁੱਕਾ ਲਿਆਵਾਂਗੇ ਤਾਂ ਫਿਰ ਇਹ ਹੁਣ ਮੈਂ ਸੁਕਾ ਕੇ ਘਰੋਂ ਦੋ ਦਿਨ ਲਾ ਕੇ ਇਹਨਾਂ ਵਧੀਆ ਝੋਨਾ ਕਰਕੇ ਨਹੀਂ ਇਹ ਕੀ ਬਾਤ ਇਹ ਇਹ ਉਦਾਹਰਣ ਹੈ ਪੰਜਾਬ ਦੇ ਲਈ ਹੈਨਾ ਤੁਸੀਂ ਆਇਓ ਦੇਖੋ ਕਿੱਡਾ ਸ਼ਾਨਦਾਰ ਆ ਮੈਂ মিডিਆ ਵਾਲੇ ਨੂੰ ਵੀ ਕਹਿਣਾ ਜਰੂਰ ਦਿਖਾਓ ਜੀ ਇਹ ਘਰੋਂ ਹੀ ਉਸਾਰ ਕੇ ਲੈ ਕੇ ਆਏ ਆ ਸੋ ਇੱਥੇ ਆ ਕੇ ਕੋਈ ਦਿੱਕਤ ਕਿਸਾਨ ਨੂੰ ਮੰਡੀ 'ਚ ਨਾ ਆਵੇ ਇਸੇ ਕਰਕੇ ਅਸੀਂ ਅਪੀਲ ਵੀ ਕਰਦੇ ਹਾਂ ਕਿ ਫਸਲ ਨੂੰ ਸਵਾਰ ਕੇ ਲਿਆਓ ਸੋ ਕੁਝ ਦਿੱਕਤ ਮੰਡੀ ਚ ਨਾ ਆਵੇ। ਸੋ ਉਹ ਦੋ ਦਿਨ ਖੇਤ ਚ ਵੱਧ ਰਹਿਣ ਦਵੇ। 3 ਦਿਨ 4 ਦਿਨ। ਉਹ ਜਦੋਂ ਸੁੱਕਦਾ ਉਦੋਂ ਲੈ ਕੇ ਆਓ ਕੋਈ ਤੰਗੀ ਨਹੀਂ ਆਊਗੀ। ਬਹੁਤ ਬਹੁਤ। ਫਿਰ ਤੁਸੀਂ ਗਿੱਲਾ ਲਿਆਉਣਾ ਫਿਰ ਤੰਗੀ ਆਉਣੀ ਹੈ। ਇਹ ਲਾਜ਼ਮੀ ਹੈ। ਠੀਕ। ਵਰਖਾ ਜੀ ਤੁਹਾਨੂੰ ਬਹੁਤ ਬਹੁਤ। ਵੈਸੇ ਹੋ। ਅਰੇ ਮੈਂ ਆਪਸੇ ਮਿਲਣ ਕੇ ਲਈ ਆ ਰਹਾ ਹੂੰ। ਆਪ ਭਾਗ ਰਹੇ ਹੋ। ਹੈ? ਠੀਕ ਹੈ। ਆਪਕੋ ਮਿਲਣ ਕੇ ਲਈ ਆਇਆ ਇਧਰ। ਮੰਤਰੀ ਸਾਹਿਬ ਆਜ ਮਿਲਣ ਕੇ ਲਈ ਆਇਆ। आओ कौन कोई दिक्कत तो नहीं आ, है आप, आपका जिम्मेदार कौन है जमींदार कौन है चौधरी कौन है आपका है चौधरी चौधरी है कहाँ से आइए मेरे पास आइए आइए यार आगे आ जाओ आगे कहाँ से आप लोग बिहार से कहाँ से पूर्णिया से कौन है आप पुर्निया से हो और कितने लोग हैं पूर्णिया से मैं आपके बहुत गया हूँ पूर्णिया में हैं? सो so, बहुत अच्छे लोग हो आप मेहनत करते हो और बड़ी सख्त मेहनत है जी ये मिट्टी ना मिट्टी होने कोई दिक्कत नहीं मंत्री साहब ने दस दो कोई प्रॉब्लम तो नहीं रेट वेट ठीक मिल रहा चलो खुश रहो है